ਜਦੋਂ ਜਹਾਂਗੀਰ ਬਾਦਸ਼ਾਹ ਦੀਆਂ ਬੇਗਮਾਂ ਨੇ ਛੇਵੇਂ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਦਰਸ਼ਨਾਂ ਦੀ ਇੱਛਾ ਪ੍ਰਗਟ ਕੀਤੀ, ਤਾਂ ਉਦੋਂ ਜਹਾਂਗੀਰ ਨੇ ਵੀ ਇਹੀ ਗੱਲ ਕੀਤੀ ਕਿ ਜਾ ਕੇ ਤੁਸੀਂ ਗੁਰੂ ਸਾਹਿਬ ਜੀ ਨੂੰ ਪਰਖੋ ਕਿ ਤੁਹਾਡੇ ਹੁਸਨ ਦਾ, ਰੂਪ ਰੰਗ ਦਾ ਕੀ ਗੁਰੂ ਸਾਹਿਬ ਜੀ ਦੇ ਉੱਪਰ ਅਸਰ ਪੈਂਦਾ ਹੈ, ਕੀ ਤੁਹਾਨੂੰ ਵੇਖ ਕੇ ਉਹਨਾਂ ਦੇ ਮਨ ਵਿੱਚ ਕੋਈ ਵਿਕਾਰ ਆਉਂਦਾ ਹੈ। ਜਦੋਂ ਇਹ ਗੱਲ ਬਾਦਸ਼ਾਹ ਦੀ ਬੇਗਮ ਨੂਰ ਜਹਾਨ ਨੇ ਸੁਣੀ ਤੇ ਉਹਦੀ ਸਾਥੀ ਬੇਗਮਾਂ ਨੇ ਸੁਣੀ, ਉਦੋਂ ਸਾਰੀਆਂ ਬਹੁਤ ਖੁਸ਼ ਹੋਈਆਂ ਕਿ ਬਾਦਸ਼ਾਹ ਵੱਲੋਂ ਮਨਜ਼ੂਰੀ ਮਿਲ ਗਈ ਹੈ ਤੇ ਸਾਡਾ ਮਨ ਭਾਉਂਦਾ ਕਾਰਜ ਹੋ ਜਾਏਗਾ। ਜਹਾਂਗੀਰ ਦੀ ਬੇਗਮਾਂ ਨੂੰ ਸਾਰੀ ਰਾਤ ਛੇਵੇਂ ਪਾਤਸ਼ਾਹ ਜੀ ਦੇ ਖਿਆਲ ਆਉਂਦੇ ਰਹੇ। ਸੋ ਬਾਦਸ਼ਾਹ ਜਹਾਂਗੀਰ ਨੇ ਆਪਣੀ ਬੇਗਮਾਂ ਨੂੰ ਗੁਰੂ ਮਹਾਰਾਜ ਜੀ ਦੀ ਪ੍ਰੀਖਿਆ ਕਰਨ ਵਾਸਤੇ ਕਹਿ ਦਿੱਤਾ। ਸਾਰੀ ਬੇਗਮਾਂ ਖੁਸ਼ ਨੇ ਕਿਉਂਕਿ ਉਹਨਾਂ ਦੀ ਮਨ ਭਾਉਂਦੀ ਗੱਲ ਹੋ ਗਈ। ਇਹਨਾਂ ਵਿੱਚੋਂ ਕੁਝ ਬੇਗਮਾਂ 20 ਸਾਲਾਂ ਦੀਆਂ ਹਨ ਤੇ ਕੁਝ 16 ਸਾਲਾਂ ਦੀਆਂ ਹਨ ਤੇ ਵਿੱਚੋਂ ਕਈ ਬੇਗਮਾਂ 25 ਸਾਲਾਂ ਦੀਆਂ ਵੀ ਹਨ। ਸੋ ਸਵੇਰੇ ਪਹਿਲੇ ਇਹਨਾਂ ਬੇਗਮਾਂ ਨੇ ਇਸ਼ਨਾਨ ਕੀਤਾ ਤੇ ਹਜ਼ਾਰਾਂ ਲੱਖਾਂ ਰੁਪਏ ਦੇ ਕੱਪੜੇ ਪਹਿਨੇ, ਜਿਨ੍ਹਾਂ ਗਹਿਣਿਆਂ ਦੇ ਵਿੱਚ ਬਹੁਤ ਮਹਿੰਗੇ ਮਹਿੰਗੇ ਮੋਤੀ ਜੜੇ ਹੋਏ ਨੇ ਤੇ ਜਿਨ੍ਹਾਂ ਦੀ ਬਹੁਤ ਚਮਕ ਹੈ, ਉਹ ਇਹਨਾਂ ਨੇ ਹੁਣ ਪਹਿਨੇ ਹਨ। ਜਹਾਂਗੀਰ ਨੇ ਵੱਖ-ਵੱਖ ਥਾਵਾਂ ਦੀਆਂ ਲੜਕੀਆਂ ਨੂੰ ਵਿਆਹ ਕੇ ਲਿਆਂਦਾ ਸੀ। ਇਹਦੀ ਕੋਈ ਬੇਗਮ ਰਾਜਸਥਾਨ ਦੀ ਹੈ ਤੇ ਕੋਈ ਬੇਗਮ ਕਿਸੇ ਹੋਰ ਥਾਂ ਦੀ ਹੈ। ਬਹੁਤ ਸੁੰਦਰ ਤੇ ਸੋਹਣੀਆਂ ਬੇਗਮਾਂ ਹਨ ਇਹਦੀਆਂ, ਜਿਨ੍ਹਾਂ ਦੀ ਸੁੰਦਰਤਾ ਕਹਿਣ ਤੋਂ ਬਾਹਰ ਹੈ। ਇਹਨਾਂ ਦੀਆਂ ਅੱਖਾਂ ਕਮਲ ਦੀਆਂ ਪੰਖੜੀਆਂ ਵਾਂਗ ਹਨ। ਕਵੀ ਜੀ ਇੱਥੇ ਸ਼ਿੰਗਾਰ ਰਸ ਦਾ ਵਰਣਨ ਕਰ ਰਹੇ ਹਨ। ਕਵੀ ਜੀ ਕਹਿੰਦੇ, ਬਾਦਸ਼ਾਹ ਦੀ ਬੇਗਮਾਂ ਐਵੇਂ ਚਲਦੀਆਂ ਹਨ ਜਿਵੇਂ ਹੰਸ ਚਲਦੇ ਹਨ। ਜਹਾਂਗੀਰ ਬਾਦਸ਼ਾਹ ਨੇ ਪੂਰੇ ਹਿੰਦੁਸਤਾਨ ਦੇ ਵਿੱਚੋਂ ਚੁਣ-ਚੁਣ ਕੇ ਲੜਕੀਆਂ ਨਾਲ ਵਿਆਹ ਕੀਤਾ ਸੀ। ਅੱਜ ਉਹ ਸੋਹਣੀਆਂ ਸੁੰਦਰ ਬਾਦਸ਼ਾਹ ਦੀਆਂ ਬੇਗਮਾਂ ਬਾਦਸ਼ਾਹ ਵੱਲੋਂ ਪ੍ਰੇਰੀਆਂ ਹੋਈਆਂ ਸ੍ਰੀ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਜੀ ਨੂੰ ਪਰਖਣ ਵਾਸਤੇ ਚੱਲ ਪਈਆਂ ਹਨ। ਕਵੀ ਜੀ ਇੱਥੇ ਲਿਖਦੇ ਨੇ, ਮੈਨੂੰ ਤਾਂ ਐਵੇਂ ਲੱਗਦਾ ਹੈ ਕਿ ਇਹ ਜਹਾਂਗੀਰ ਦੀਆਂ ਬੇਗਮਾਂ ਇੰਦਰ ਦੇਵਤੇ ਦੀਆਂ ਅਪਸਰਾਵਾਂ ਵਾਂਗ ਹਨ, ਜਿਹੜੀਆਂ ਬਹੁਤ ਸੋਹਣੀਆਂ ਹੁੰਦੀਆਂ ਨੇ ਤੇ ਜਿਹੜੀਆਂ ਸਦਾ ਹੀ ਜਵਾਨ ਰਹਿੰਦੀਆਂ ਨੇ, ਜਿਨ੍ਹਾਂ ਦਾ ਨਾਮ ਆਉਂਦਾ ਹੈ ਉਰਵਸ਼ੀ, ਮੇਨਕਾ, ਰੰਭਾ। ਕਹਿੰਦੇ ਨੇ ਵੀ ਇਹਨਾਂ ਤੋਂ ਸੋਹਣਾ ਇਸ ਸੰਸਾਰ ਵਿੱਚ ਕੋਈ ਹੋਰ ਨਹੀਂ ਹੈਗਾ। ਸੋ ਇਹ ਸੁੰਦਰ ਬੇਗਮਾਂ ਗੁਰੂ ਮਹਾਰਾਜ ਜੀ ਦਾ ਮਨ ਡੁਲਾਣਾ ਚਾਹੁੰਦੀਆਂ ਹਨ। ਸਾਧ ਸੰਗਤ ਜੀ, ਜਦੋਂ ਰਿਸ਼ੀ ਮੁਨੀ ਬਹੁਤ ਹੀ ਜ਼ਿਆਦਾ ਤਪ ਕਰ ਲੈਂਦੇ ਸਨ ਤਾਂ ਉਹਨਾਂ ਦੇ ਤਪ ਨੂੰ ਭੰਗ ਕਰਨ ਵਾਸਤੇ ਇਹ ਸੁੰਦਰ ਅਪਸਰਾਵਾਂ ਚੱਲ ਕੇ ਆ ਜਾਂਦੀਆਂ ਸਨ। ਇਹ ਆਪਣਾ ਮਾਇਆ ਜਾਲ ਪਾ ਕੇ ਰਿਸ਼ੀਆਂ ਮੁਨੀਆਂ ਦੀਆਂ ਤਪੱਸਿਆਵਾਂ ਨੂੰ ਭੰਗ ਕਰ ਦਿੰਦੀਆਂ ਸਨ। ਸੋ ਪਹਿਲਾਂ ਬੇਗਮਾਂ ਨੇ ਗੁਰੂ ਮਹਾਰਾਜ ਜੀ ਦੇ ਕੋਲ ਦਾਸੀ ਭੇਜੀ ਹੈ। ਉਹ ਦਾਸੀ ਕਹਿੰਦੀ, ਹੇ ਗੁਰੂ ਮਹਾਰਾਜ, ਜਹਾਂਗੀਰ ਦੀਆਂ ਬੇਗਮਾਂ ਆਪ ਜੀ ਦੇ ਦਰਸ਼ਨ ਕਰਨ ਆ ਰਹੀਆਂ ਨੇ, ਇਸ ਲਈ ਮਹਾਰਾਜ ਤੁਹਾਨੂੰ ਵੱਖਰੇ ਹੋ ਕੇ ਬਹਿਣਾ ਪਏਗਾ, ਸੰਗਤ ਤੋਂ ਦੂਰ ਹੋਣਾ ਪਏਗਾ, ਕਿਉਂਕਿ ਜਹਾਂਗੀਰ ਦੀਆਂ ਬੇਗਮਾਂ ਨੇ, ਇਸ ਲਈ ਉਹਨਾਂ ਨੂੰ ਕੋਈ ਹੋਰ ਮਰਦ ਨਾ ਵੇਖੇ। ਇਸ ਕਰਕੇ ਗੁਰੂ ਸਾਹਿਬ ਸੰਗਤ ਤੋਂ ਵੱਖਰੇ ਹੋ ਕੇ ਬੈਠ ਜਾਣ। ਬਾਦਸ਼ਾਹ ਸਲਾਮਤ ਦੀਆਂ ਬੇਗਮਾਂ ਤੁਹਾਡੇ ਦਰਸ਼ਨ ਪਰਦੇ ਵਿੱਚ ਕਰਨਾ ਚਾਹੁੰਦੀਆਂ ਹਨ। ਹੇ ਗੁਰੂ ਜੀ, ਤੁਸੀਂ ਜਹਾਂਗੀਰ ਬਾਦਸ਼ਾਹ ਦੀ ਬੇਗਮਾਂ ਦੀ ਇੱਛਾ ਪੂਰੀ ਕਰੋ। ਜਿਵੇਂ ਉਹ ਬੇਗਮਾਂ ਆਪ ਜੀ ਦੇ ਦਰਸ਼ਨ ਵਾਸਤੇ ਆ ਰਹੀਆਂ ਨੇ, ਤੁਸੀਂ ਵੀ ਉਵੇਂ ਖੁਸ਼ੀ-ਖੁਸ਼ੀ ਉਹਨਾਂ ਨੂੰ ਦਰਸ਼ਨ ਬਖਸ਼ੋ। ਅੰਤਰਜਾਮੀ ਸਤਿਗੁਰੂ ਨੇ ਬਾਦਸ਼ਾਹ ਦੇ ਮਨਸੂਬੇ ਜਾਣ ਲਏ ਹਨ। ਮਹਾਰਾਜ ਨੇ ਸੋਚਿਆ ਵੀ ਅੱਜ ਬੇਗਮਾਂ ਨੂੰ ਵੀ ਸੁਮੱਤ ਦੇਣੀ ਪਏਗੀ, ਇਹਨਾਂ ਦਾ ਵੀ ਜੀਵਨ ਸਵਾਰ ਦਿਆਂਗੇ। ਬਾਦਸ਼ਾਹ ਦੀਆਂ ਬੇਗਮਾਂ ਡੋਲਿਆਂ ਦੇ ਵਿੱਚ ਤੇ ਰਥਾਂ ਵਿੱਚ ਬਹਿ ਕੇ ਆਉਂਦੀਆਂ ਨੇ। ਬਾਦਸ਼ਾਹ ਦੀਆਂ ਬੇਗਮਾਂ ਪਰਦੇ ਵਿੱਚ ਆਉਂਦੀਆਂ ਨੇ ਕਿ ਕੋਈ ਹੋਰ ਮਰਦ ਉਹਨਾਂ ਦਾ ਰੂਪ ਵੇਖ ਨਾ ਲਵੇ। ਸੋ ਡੋਲਿਆਂ ਦੇ ਵਿੱਚ ਬੈਠ ਕੇ ਉਹ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਬੂਹੇ ਅੱਗੇ ਆ ਖਲੋਤੀਆਂ ਨੇ, ਜਿੱਥੇ ਗੁਰੂ ਹਰਗੋਬਿੰਦ ਸਾਹਿਬ ਜੀ ਦੀਆਂ ਸੰਗਤਾਂ, ਗੁਰੂ ਮਹਾਰਾਜ ਜੀ ਦੇ ਘੋੜੇ, ਗੁਰੂ ਮਹਾਰਾਜ ਜੀ ਦੇ ਸਿੰਘ ਸਨ, ਉਹ ਬੇਗਮਾਂ ਉੱਥੇ ਉਤਰੀਆਂ ਹਨ। ਉਹ ਬੇਗਮਾਂ ਗੁਰੂ ਸਾਹਿਬ ਜੀ ਦੇ ਨਜ਼ਰਾਨੇ ਵਾਸਤੇ ਬਹੁਤ ਕੀਮਤੀ ਚੀਜ਼ਾਂ ਲੈ ਕੇ ਆਈਆਂ ਹਨ। ਸੋਨੇ ਦੇ ਗਹਿਣੇ, ਹੀਰੇ, ਮੋਤੀ, ਜਵਾਹਰਾਤ, ਕਲਗੀਆਂ, ਤੋੜੇ, ਮਹਿੰਗੇ ਤੋਂ ਮਹਿੰਗੇ ਵਸਤਰ ਤੇ ਬਹੁਤ ਵਧੀਆ ਤੋਂ ਵਧੀਆ ਫਲ ਫਰੂਟ ਲੈ ਕੇ ਆਈਆਂ ਨੇ। ਉਹਨਾਂ ਨੇ ਸਭ ਤੋਂ ਪਹਿਲਾਂ ਇਹ ਭੇਟਾਂ ਗੁਰੂ ਸਾਹਿਬ ਜੀ ਦੇ ਅੱਗੇ ਰੱਖੀਆਂ ਨੇ ਤੇ ਜਿਹੜਾ ਕਾਲੀਨ ਗੁਰੂ ਮਹਾਰਾਜ ਜੀ ਦੇ ਅੱਗੇ ਵਿਛਿਆ ਹੋਇਆ ਸੀ, ਉਸ ਤੇ ਉਹ ਬਹਿ ਗਈਆਂ। ਬਹੁਤ ਸੋਹਣੀਆਂ, ਸੁੰਦਰ ਤੇ ਗੋਰੇ ਰੰਗ ਵਿੱਚ ਇਹ ਬੇਗਮਾਂ ਹਨ। ਕਹਿੰਦੇ ਉਹ ਬੇਗਮਾਂ ਆਪਣੇ ਸਿਰ ਤੋਂ ਆਪ ਜਾਣ ਕੇ ਚੁੰਨੀਆਂ ਲਾਹੁੰਦੀਆਂ ਹਨ ਕਿ ਗੁਰੂ ਮਹਾਰਾਜ ਸਾਡਾ ਰੂਪ ਵੇਖਣ। ਪਰ ਜਦੋਂ ਇਹਨਾਂ ਨੇ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਜੀ ਦਾ ਰੂਪ ਵੇਖਿਆ ਤਾਂ ਇਹਨਾਂ ਨੂੰ ਆਪਣੇ ਤਨ ਮਨ ਦੀ ਸੁੱਧ ਭੁੱਲ ਗਈ। ਇਹ ਸਾਰੀਆਂ ਬੇਗਮਾਂ ਇੱਕ ਟੱਕ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਜੀ ਦੇ ਚਿਹਰੇ ਵੱਲ ਵੇਖਦੀਆਂ ਨੇ। ਇਹ ਬੇਗਮਾਂ ਹੁਣ ਮੋਹਿਤ ਹੋ ਚੁੱਕੀਆਂ ਨੇ। ਇਹਨਾਂ ਦਾ ਆਪਣੇ ਆਪ ਤੇ ਬਿਲਕੁਲ ਵੱਸ ਨਹੀਂ ਰਿਹਾ। ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਜੀ ਇਹਨਾਂ ਦੀ ਦਸ਼ਾ ਜਾਣ ਚੁੱਕੇ ਨੇ। ਇਹ ਤਾਂ ਵਿਚਾਰੀਆਂ ਆਪਣਾ ਮਨ ਹੀ ਗਵਾ ਬੈਠੀਆਂ ਨੇ, ਆਪਣੀ ਹੋਸ਼ ਤੇ ਹਵਾਸ਼ ਗਵਾ ਬੈਠੀਆਂ ਨੇ। ਇਹਨਾਂ ਬੇਗਮਾਂ ਦੀ ਮਨ ਦੀ ਦਸ਼ਾ ਦੇਖ ਕੇ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਜੀ ਬੋਲੇ, ਬੇਟਾ, ਪਿਛਲੇ ਜਨਮਾਂ ਵਿੱਚ ਤੁਸੀਂ ਬਹੁਤ ਪੁੰਨ ਕੀਤੇ ਨੇ, ਬਹੁਤ ਚੰਗੇ ਕੰਮ ਕੀਤੇ ਹਨ, ਸ਼ੁਭ ਕੰਮ ਕੀਤੇ ਹਨ। ਉਹ ਕੀਤੇ ਹੋਏ ਚੰਗੇ ਕੰਮਾਂ ਕਾਰਨ ਤੁਹਾਨੂੰ ਇਹ ਫਲ ਮਿਲਿਆ ਹੈ। ਤੁਸੀਂ ਪਿਛਲੇ ਜਨਮਾਂ ਵਿੱਚ ਕੋਈ ਜਪ ਤਪ ਕੀਤਾ ਹੈ, ਕੋਈ ਦਾਨ ਕੀਤਾ ਹੈ, ਕਿਸੇ ਭੁੱਖੇ ਨੂੰ ਜਾਂ ਕਿਸੇ ਗਰੀਬ ਦੀ ਮਦਦ ਕੀਤੀ ਹੋਣੀ ਹੈ। ਕੋਈ ਨਾ ਕੋਈ ਬਹੁਤ ਚੰਗੇ ਕਰਮ ਕੀਤੇ ਨੇ, ਜਿਨ੍ਹਾਂ ਚੰਗੇ ਕਰਮਾਂ ਕਰਕੇ ਤੁਹਾਨੂੰ ਇਹ ਸੁੰਦਰ ਰੂਪ ਮਿਲਿਆ। ਇਹ ਸੁੰਦਰ ਰੂਪ ਤੁਹਾਡਾ ਨਹੀਂ ਹੈ, ਇਹ ਪਰਮਾਤਮਾ ਨੇ ਤੁਹਾਨੂੰ ਦਿੱਤਾ ਹੈ, ਤੁਹਾਡੇ ਚੰਗੇ ਕਰਮਾਂ ਕਰਕੇ।
ਚੰਗੇ ਕਰਮਾਂ ਕਰਕੇ ਤੇ ਪੁੰਨਾਂ ਕਰਕੇ ਸਾਨੂੰ ਸੁੰਦਰ ਰੂਪ ਮਿਲਦਾ ਹੈ। ਮਹਾਰਾਜ ਕਹਿੰਦੇ ਬੇਗਮਾਂ ਨੂੰ, ਤੁਸੀਂ ਹਿੰਦੁਸਤਾਨ ਦੇ ਬਾਦਸ਼ਾਹ ਦੀਆਂ ਬੇਗਮਾਂ ਹੋ, ਤੁਸੀਂ ਬਹੁਤ ਸੁੱਖ ਭੋਗਦੇ ਹੋ, ਤੁਹਾਨੂੰ ਖਾਣ ਪੀਣ ਦੀ, ਪਹਿਨਣ ਦੀ, ਕਿਸੇ ਚੀਜ਼ ਦੀ ਵੀ ਥੋੜ ਨਹੀਂ ਹੈ। ਜੋ ਤੁਸੀਂ ਫੁਰਨਾ ਕਰਦੇ ਹੋ, ਜੋ ਤੁਸੀਂ ਫਰਮਾਇਸ਼ ਕਰਦੇ ਹੋ, ਉਹ ਚੀਜ਼ ਤੁਹਾਡੇ ਚਰਨਾਂ ਵਿੱਚ ਹਾਜ਼ਰ ਹੋ ਜਾਂਦੀ ਹੈ। ਲੋਕਾਂ ਨੂੰ ਖਾਣ ਨੂੰ ਰੋਟੀ ਨਹੀਂ ਮਿਲਦੀ, ਪਹਿਨਣ ਨੂੰ ਕੱਪੜਾ ਨਹੀਂ ਮਿਲਦਾ ਤੇ ਰਹਿਣ ਵਾਸਤੇ ਛੱਤ ਨਹੀਂ ਮਿਲਦੀ, ਪਰ ਪਰਮਾਤਮਾ ਨੇ ਤੁਹਾਨੂੰ ਸਭ ਕੁਝ ਦਿੱਤਾ ਹੈ। ਖਾਣ ਪੀਣ ਨੂੰ ਕੋਈ ਕਮੀ ਨਹੀਂ, ਪਹਿਨਣ ਨੂੰ ਕੋਈ ਕਮੀ ਨਹੀਂ ਤੇ ਰਹਿਣ ਸਹਿਣ ਵਾਸਤੇ ਆਲੀਸ਼ਾਨ ਮਹਿਲ ਨੇ। ਹਰ ਤਰੀਕੇ ਦੀ ਸੁੱਖ ਸੁਵਿਧਾ ਤੁਹਾਨੂੰ ਪਰਮਾਤਮਾ ਨੇ ਦਿੱਤੀ ਹੋਈ ਹੈ। ਸੋ ਜਿੰਨਾ ਤੁਹਾਨੂੰ ਇਹ ਹੁਸਨ, ਇਹ ਸੁੰਦਰਤਾ ਮਿਲੀ ਹੈ, ਤੁਹਾਨੂੰ ਪਰਮੇਸ਼ਰ ਦਾ ਸ਼ੁਕਰ ਕਰਨਾ ਚਾਹੀਦਾ ਹੈ ਤੇ ਨਾਲੇ ਪੀਰਾਂ ਫਕੀਰਾਂ ਦੀ ਸੇਵਾ ਕਰਨੀ ਚਾਹੀਦੀ ਹੈ ਤੇ ਆਪਣੇ ਮਨ ਦਾ ਜਿਹੜਾ ਪ੍ਰੇਮ ਹੈ, ਉਹ ਆਪਣੇ ਪਤੀ ਵਿੱਚ ਰੱਖਣਾ ਚਾਹੀਦਾ ਹੈ। ਇਹ ਗੁਰੂ ਮਹਾਰਾਜ ਇਹਨਾਂ ਬੇਗਮਾਂ ਨੂੰ ਇੱਥੇ ਇਸ਼ਾਰਾ ਦੇ ਰਹੇ ਨੇ ਕਿ ਸਾਡੇ ਵਰਗੇ ਸਾਧੂ ਫਕੀਰਾਂ ਦੀ ਤਾਂ ਸੇਵਾ ਕਰਨੀ ਹੈ ਤੇ ਪ੍ਰੇਮ ਤਾਂ ਆਪਣੇ ਪਤੀ ਨਾਲ ਕਰਨਾ ਚਾਹੀਦਾ ਹੈ। ਜਿਹੜੀ ਪਤਨੀ ਕੋਲ ਭਾਵੇਂ ਖਾਣ ਨੂੰ ਰੋਟੀ ਨਾ ਹੋਵੇ, ਪਾਉਣ ਨੂੰ ਵਧੀਆ ਕੱਪੜੇ ਨਾ ਹੋਣ ਤੇ ਭਾਵੇਂ ਸੁੰਦਰ ਨਾ ਹੋਵੇ, ਪਰ ਜੇ ਉਹ ਆਪਣੇ ਪਤੀ ਨੂੰ ਪਿਆਰ ਕਰਦੀ ਹੋਵੇ ਤਾਂ ਉਹ ਤਾਂ ਵੀ ਸੋਹਣੀ ਲੱਗਦੀ ਹੈ। ਸੋ ਤੁਸੀਂ ਆਪਣਾ ਮਨ ਦਾ ਪ੍ਰੇਮ ਆਪਣੇ ਪਤੀ ਤੇ ਲੁਟਾਓ। ਆਪਣੇ ਪਤੀ ਤੋਂ ਇਲਾਵਾ ਇਸਤਰੀ ਹੋਰ ਕਿਸੇ ਪੁਰਸ਼ ਦੀ ਇੱਛਾ ਨਾ ਕਰੇ। ਜਿਹੜੀਆਂ ਉਹ ਬੇਗਮਾਂ ਨੇ, ਉਹ ਤਾਂ ਇੱਥੇ ਗੁਰੂ ਮਹਾਰਾਜ ਜੀ ਦੇ ਮਨ ਵਿੱਚ ਕਾਮ ਪੈਦਾ ਕਰਨ ਆਈਆਂ ਨੇ, ਵਿਕਾਰ ਪੈਦਾ ਕਰਨ ਆਈਆਂ ਨੇ, ਕਿਉਂਕਿ ਜਹਾਂਗੀਰ ਬਾਦਸ਼ਾਹ ਨੇ ਉਹਨਾਂ ਨੂੰ ਭੇਜਿਆ ਹੀ ਇਸ ਕੰਮ ਵਾਸਤੇ ਸੀ। ਸੋ ਇਹ ਪਾਪ ਇਹ ਬੇਗਮਾਂ ਆਪਣੇ ਮਨ ਵਿੱਚ ਲੈ ਕੇ ਆਈਆਂ ਨੇ। ਜਿਹੜੀ ਬਾਦਸ਼ਾਹ ਦੀ ਬੇਗਮ ਸਭ ਤੋਂ ਸੋਹਣੀ ਹੈ, ਨੂਰ ਜਹਾਨ, ਉਹ ਗੁਰੂ ਮਹਾਰਾਜ ਜੀ ਨੂੰ ਸਵਾਲ ਕਰਦੀ ਹੈ, ਕਹਿੰਦੀ, ਤੁਹਾਡੇ ਨਾਲ ਤੁਹਾਡੀ ਬੇਗਮ ਕਿਉਂ ਨਹੀਂ ਹੈ? ਤੁਸੀਂ ਆਪਣੀ ਬੇਗਮ ਤੋਂ ਬਿਨਾਂ ਕਿਵੇਂ ਰਹਿੰਦੇ ਹੋ? ਮਹਾਰਾਜ, ਜਵਾਨੀ ਦੀ ਉਮਰ ਹੈ, ਇੰਨਾ ਸਰੀਰ ਦੇ ਵਿੱਚ ਬਲ ਹੈ, ਤੁਹਾਡਾ ਇਸਤਰੀ ਤੋਂ ਬਿਨਾਂ ਗੁਜ਼ਾਰਾ ਕਿਵੇਂ ਹੁੰਦਾ ਹੈ? ਪਤਨੀ ਤੋਂ ਬਿਨਾਂ ਮਨ ਨੂੰ ਕਿਵੇਂ ਕਾਬੂ ਵਿੱਚ ਰੱਖਦੇ ਹੋ? ਮਹਾਰਾਜ, ਤੁਹਾਡਾ ਤਾਂ ਰੂਪ ਖੁਦਾ ਨੇ ਬਹੁਤ ਸੋਹਣਾ ਬਣਾਇਆ ਹੈ। ਐਵੇਂ ਲੱਗਦਾ ਹੈ ਵੀ ਪਰਮਾਤਮਾ ਨੇ ਸਾਰੀ ਦੁਨੀਆ ਦਾ ਹੁਸਨ ਤੁਹਾਡੇ ਤੇ ਹੀ ਲੁਟਾ ਦਿੱਤਾ। ਅਸੀਂ ਅੱਜ ਤੱਕ ਮਹਾਰਾਜ ਇੰਨਾ ਸੋਹਣਾ ਮਰਦ ਨਹੀਂ ਵੇਖਿਆ ਜਿੰਨੇ ਸੋਹਣੇ ਤੁਸੀਂ ਹੋ। ਤੁਸੀਂ ਆਪਣੇ ਨਾਲ ਆਪਣੀ ਪਤਨੀ ਨੂੰ ਕਿਉਂ ਨਹੀਂ ਰੱਖਦੇ? ਕਿਹੜਾ ਉਹ ਇਨਸਾਨ ਹੈ ਜਾਂ ਇਸਤਰੀ ਹੈ ਜਿਹੜੇ ਤੁਹਾਡੇ ਦਰਸ਼ਨ ਕਰਕੇ ਮੋਹਿਤ ਨਾ ਹੋਵੇ? ਮਹਾਰਾਜ, ਤੁਹਾਡਾ ਦਰਸ਼ਨ ਕਰਕੇ ਮਨ ਖੁਸ਼ ਹੋ ਗਿਆ ਹੈ। ਤੇ ਮਹਾਰਾਜ, ਇੰਨਾ ਹੁਸਨ, ਇੰਨੀ ਜਵਾਨੀ ਹੋਣ ਬਾਵਜੂਦ ਵੀ ਤੁਸੀਂ ਕਿਉਂ ਨਹੀਂ ਮੌਜਾਂ ਮਾਣਦੇ? ਆਪਣੇ ਨਾਲ ਆਪਣੀ ਬੇਗਮਾਂ ਨੂੰ ਕਿਉਂ ਨਹੀਂ ਰੱਖਦੇ? ਕਿਉਂਕਿ ਜਵਾਨੀ ਜ਼ਿੰਦਗੀ ਵਿੱਚ ਇੱਕ ਵਾਰ ਮਿਲਦੀ ਹੈ ਤੇ ਜਵਾਨੀ ਵਾਪਿਸ ਨਹੀਂ ਆਉਂਦੀ।
ਤੇ ਤੁਸੀਂ ਇਹ ਜਵਾਨੀ ਨੂੰ ਇਕੱਲੇ ਕਿਉਂ ਗੁਜ਼ਾਰ ਰਹੇ ਹੋ? ਉਹ ਬੇਗਮਾਂ ਕਹਿੰਦੀ, ਮਹਾਰਾਜ, ਸੰਸਾਰ ਵਿੱਚ ਬਹੁਤ ਤਰੀਕਿਆਂ ਦੇ ਸੁੱਖ ਨੇ, ਪਰ ਪਤੀ ਪਤਨੀ ਦੇ ਸੰਗਮ ਵਰਗਾ ਸੁੱਖ ਇਸ ਧਰਤੀ ਤੇ ਹੋਰ ਕੋਈ ਨਹੀਂ ਹੈ। ਅਸਲ ਵਿੱਚ ਸਾਧ ਸੰਗਤ ਜੀ, ਬੇਗਮਾਂ ਨੂੰ ਐਵੇਂ ਹੀ ਲੱਗਦਾ ਕਿ ਇਸ ਤੋਂ ਅੱਗੇ ਕੋਈ ਜ਼ਿੰਦਗੀ ਨਹੀਂ ਹੈ, ਇਸ ਤੋਂ ਅੱਗੇ ਕੋਈ ਸੁੱਖ ਹੀ ਨਹੀਂ ਹੈ। ਤੇ ਸਾਧ ਸੰਗਤ ਜੀ, ਇਕੱਲੇ ਇਹ ਬੇਗਮਾਂ ਨੂੰ ਨਹੀਂ, 99% ਦੁਨੀਆ ਨੂੰ ਐਵੇਂ ਹੀ ਲੱਗਦਾ ਕਿ ਸਭ ਤੋਂ ਵੱਡਾ ਸੁੱਖ ਜੇ ਕੋਈ ਹੈ ਤਾਂ ਉਹ ਵਾਸ਼ਨਾ ਦੀ ਪੂਰਤੀ ਦਾ ਹੈ। ਬੇਗਮ ਕਹਿੰਦੀ, ਮਹਾਰਾਜ, ਇਸ ਵੇਲੇ ਤੁਹਾਡਾ ਸਰੀਰ ਸਾਰੇ ਸੁੱਖ ਭੋਗਣ ਵਾਸਤੇ ਯੋਗ ਹੈ। ਮਹਾਰਾਜ, 18 ਸਾਲ ਦੀ ਤੁਹਾਡੀ ਉਮਰ ਹੈ, ਤੁਸੀਂ ਸੋਹਣੇ ਵੀ ਬਹੁਤ ਹੋ ਤੇ ਤੁਸੀਂ ਜਵਾਨ ਵੀ ਬਹੁਤ ਭਰਵੇਂ ਹੋ। ਅੱਲਾ ਨੇ ਜਵਾਨੀ ਤੇ ਹੁਸਨ ਦਾ ਤੁਹਾਡੇ ਤੇ ਮੀਂਹ ਪਾਇਆ ਹੈ, ਇਸ ਲਈ ਤੁਸੀਂ ਆਪਣੀ ਜਵਾਨੀ ਤੇ ਹੁਸਨ ਨੂੰ ਐਈਂ ਅਜਾਈਂ ਨਾ ਗਵਾਓ। ਬੇਗਮ ਨੂਰ ਜਹਾਨ ਤੇ ਹੋਰ ਬੇਗਮਾਂ ਦੇ ਬਚਨ ਸੁਣ ਕੇ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਜੀ ਬੋਲੇ, ਬੇਗਮ ਨੂਰ ਜਹਾਨ, 84 ਲੱਖ ਜੂਨਾਂ ਤੋਂ ਬਾਅਦ ਇਨਸਾਨ ਦੀ ਜੂਨੀ ਮਿਲੀ ਹੈ। ਭਾਵੇਂ ਉਹ ਜੂਨ ਕੁੱਤੇ ਦੀ ਹੋਵੇ, ਭਾਵੇਂ ਉਹ ਜੂਨ ਉੱਲੂ ਦੀ ਹੋਵੇ, ਭਾਵੇਂ ਉਹ ਜੂਨ ਬੰਦਰ ਦੀ ਜਾਂ ਕਿਸੇ ਪੰਛੀ ਦੀ ਹੋਵੇ, ਜੋੜਾ ਤਾਂ ਹਰ ਜਨਮ ਦੇ ਵਿੱਚ ਮਿਲਦਾ ਹੀ ਰਿਹਾ ਹੈ। ਇਸਤਰੀ ਤਾਂ ਮਰਦ ਨੂੰ ਮਿਲਦੀ ਰਹੀ ਹੈ, ਬਾਂਦਰ ਨੂੰ ਬਾਂਦਰੀ ਮਿਲਦੀ ਰਹੀ ਹੈ, ਗਧੇ ਨੂੰ ਗਧੀ ਮਿਲਦੀ ਰਹੀ ਹੈ। ਇਸੇ ਤਰ੍ਹਾਂ ਹਰ ਸੱਪ ਨੂੰ ਸੱਪਣੀ ਮਿਲਦੀ ਰਹੀ ਹੈ ਤੇ ਹਰ ਸੱਪਣੀ ਨੂੰ ਸੱਪ ਮਿਲਦਾ ਰਿਹਾ। ਹਰ ਜਨਮ ਦੇ ਵਿੱਚ ਤਾਂ ਇਸ ਆਤਮਾ ਨੇ ਇਸਤਰੀ ਦਾ ਭੋਗ ਕੀਤਾ ਹੈ। ਇੱਕ ਰਸ ਨਿਰੰਤਰ ਹੀ ਇਹ ਸਾਰੀਆਂ ਜੂਨਾਂ ਦਾ ਵਰਤਾਰਾ ਹੈ। ਕੁੱਤੇ ਤੇ ਸੂਰ ਵੀ ਇਸਤਰੀ ਦਾ ਸੁੱਖ ਭੋਗਦੇ ਨੇ, ਪਰ ਆਹ ਜਿਹੜਾ ਬੰਦੇ ਦਾ ਸਰੀਰ ਹੈ, ਇਹ ਵਿਸ਼ੇਸ਼ ਤੇ ਕੀਮਤੀ ਹੈ। ਇਹ ਪਸ਼ੂਆਂ ਵਾਂਗ ਗਵਾਉਣ ਵਾਲਾ ਨਹੀਂ ਹੈ, ਸਗੋਂ ਪਰਮੇਸ਼ਰ ਨੂੰ ਪਾਉਣ ਦਾ ਸਮਾਂ ਹੈ। ਸਾਨੂੰ ਤਾਂ ਪਰਮੇਸ਼ਰ ਦਾ ਨਾਮ ਜਪਣਾ ਚਾਹੀਦਾ ਹੈ। ਇਹ ਸਰੀਰ ਸਾਨੂੰ ਇਸਤਰੀ ਭੋਗਣ ਵਾਸਤੇ ਨਹੀਂ ਮਿਲਿਆ, ਇਹ ਤਾਂ ਪਰਮਾਤਮਾ ਨੂੰ ਮਿਲਣ ਵਾਸਤੇ ਮਿਲਿਆ ਹੋਇਆ ਹੈ। ਅਨੇਕਾਂ ਜਨਮਾਂ ਦੇ ਦੁੱਖ ਨੇ ਜਿਹੜੇ ਇਸ ਜਨਮ ਵਿੱਚ ਕੱਟੇ ਜਾਣਗੇ, ਨਹੀਂ ਤਾਂ ਅਸੀਂ 84 ਲੱਖ ਜੂਨਾਂ ਦੇ ਵਿੱਚ ਪੈ ਜਾਵਾਂਗੇ। ਕਦੀ ਸੱਪ ਬਣਾਂਗੇ, ਕਦੀ ਕੁੱਤੇ, ਬਿੱਲੀ, ਸ਼ੇਰ, ਬਘਿਆੜ ਬਣਾਂਗੇ, ਕਦੀ ਕਾਂ, ਕਦੀ ਮੱਖੀ, ਕਦੀ ਮੱਛਰ, ਕਦੀ ਕੀੜੀ, ਕਦੀ ਕੁਝ ਬਣਾਂਗੇ ਤੇ ਕਦੀ ਕੁਝ ਬਣਾਂਗੇ। ਜਿੰਨਾ ਚਿਰ ਇਹ 84 ਲੱਖ ਜੂਨਾਂ ਪੂਰੀਆਂ ਨਹੀਂ ਹੁੰਦੀਆਂ, ਫੇਰ ਜਾ ਕੇ ਇਨਸਾਨ ਦਾ ਜਨਮ ਮਿਲਦਾ ਹੈ। ਪਰ ਜੇ ਅਸੀਂ ਪਰਮੇਸ਼ਰ ਅੱਲਾ ਦੀ ਬੰਦਗੀ ਕਰ ਲਈ ਤਾਂ ਇਹ ਸੰਕਟ ਫਿਰ ਕੱਟਿਆ ਜਾ ਸਕਦਾ ਹੈ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਬੇਗਮ, ਜਵਾਨੀ ਦਾ ਸੁੱਖ ਸਿਰਫ 4 ਦਿਨਾਂ ਦਾ ਹੁੰਦਾ ਹੈ। ਆਹ ਜਵਾਨੀ ਬਹੁਤਾ ਚਿਰ ਨਹੀਂ ਰਹਿੰਦੀ। ਹਰ ਕਿਸੇ ਇਨਸਾਨ ਤੇ ਜਵਾਨੀ ਆਉਂਦੀ ਹੈ, ਕਿਸੇ ਤੇ ਸਾਲ ਵਾਸਤੇ ਆਉਂਦੀ ਹੈ ਤੇ ਕਿਸੇ ਤੇ 2 ਸਾਲ ਵਾਸਤੇ ਆਉਂਦੀ ਹੈ। ਜਿਹੜੀ ਚੀਜ਼ ਆ ਕੇ ਚਲੀ ਜਾਂਦੀ ਹੈ, ਉਹਦੇ ਨਾਲ ਪ੍ਰੇਮ ਨਹੀਂ ਪਾਉਣਾ ਚਾਹੀਦਾ। ਸੋ ਜਵਾਨੀ ਦਾ ਜਿਹੜਾ ਸੁੱਖ ਹੈ, ਲੋਭ ਵਾਸ਼ਨਾ ਦਾ ਜੋ ਸੁੱਖ ਹੈ, ਉਹ ਥੋੜ੍ਹੇ ਸਮੇਂ ਦਾ ਹੈ। ਥੋੜ੍ਹੇ ਸਮੇਂ ਦੇ ਸੁੱਖ ਵਾਸਤੇ ਲੱਖਾਂ ਸਾਲਾਂ ਦੀ ਸਜ਼ਾ ਨਾ ਲੈ ਕੇ ਬਹਿ ਜਾਈਏ। ਜਿਹੜਾ ਬੰਦੇ ਦਾ ਅਸਲੀ ਕੰਮ ਹੈ, ਬੰਦਾ ਉਹ ਕਰੇ। ਉਹੀ ਬੰਦਾ ਸਭ ਤੋਂ ਸਿਆਣਾ ਹੈ ਜਿਹੜਾ ਇਸ ਮਨੁੱਖਾ ਜਨਮ ਨੂੰ ਸਮਝ ਕੇ ਨਾਮ ਜਪ ਲਵੇ।
ਮਹਾਰਾਜ ਕਹਿੰਦੇ, ਇਸਤਰੀ ਦੀ ਭਗਤੀ ਆਹੀ ਹੈ ਕਿ ਉਹ ਆਪਣੇ ਪਤੀ ਵਿੱਚ ਪ੍ਰੇਮ ਰੱਖੇ ਤੇ ਆਪਣੀ ਪਤੀ ਦੀ ਸੇਵਾ ਕਰੇ ਅਤੇ ਪਰਮਾਤਮਾ ਦਾ ਨਾਮ ਜਪਦੇ ਰਹੇ। ਇਹ ਕੰਮ ਕਰਨ ਦੇ ਨਾਲ ਤੁਹਾਡੀ ਆਤਮਾ ਦਾ ਕਲਿਆਣ ਹੋਵੇਗਾ। ਬੇਗਮਾਂ ਗੁਰੂ ਮਹਾਰਾਜ ਜੀ ਦੀ ਗੱਲ ਸੁਣੀ ਤਾਂ ਜਾਂਦੀ ਹੈ, ਪਰ ਅੰਦਰ ਚਲਾਕੀ ਹੁਸ਼ਿਆਰੀ ਬਹੁਤ ਹੈ। ਉਹ ਜਾਣ ਜਾਣ ਕੇ ਆਪਣੇ ਸਿਰ ਤੋਂ ਚੁੰਨੀ ਲਾਹੁੰਦੀਆਂ ਨੇ, ਜਾਣ ਜਾਣ ਕੇ ਆਪਣੇ ਮੋਢੇ ਤੋਂ ਚੁੰਨੀ ਲਾਹੁੰਦੀਆਂ ਨੇ ਤੇ ਅਲੱਗ-ਅਲੱਗ ਤਰੀਕੇ ਨਾਲ ਹਾਵ ਭਾਵ ਕਰਦੀਆਂ ਨੇ। ਜਿਹੜੇ ਹਾਵ ਭਾਵ ਚੰਚਲਤਾਈ ਦੇ, ਕਾਮ ਵਾਸ਼ਨਾ ਦੇ ਨੇ, ਉਹ ਕਰਦੀਆਂ ਨੇ। ਅਨੇਕਾਂ ਪ੍ਰਕਾਰ ਦੇ ਹਾਵ ਭਾਵ ਕਰਦੀਆਂ ਨੇ, ਕੋਈ ਕਸਰ ਨਹੀਂ ਛੱਡੀ ਬੇਗਮਾਂ ਨੇ। ਸਾਧ ਸੰਗਤ ਜੀ, ਮਾਇਆ ਰੂਪ ਇਸਤਰੀ ਹੈ ਤੇ ਪਰਮਾਤਮਾ ਰੂਪ ਮਰਦ ਹੈ। ਪਰਮਾਤਮਾ ਨੇ ਇਸਤਰੀ ਨੂੰ ਵੱਡੀ ਸ਼ਕਤੀ ਦਿੱਤੀ ਹੈ। ਬੰਦੇ ਕੋਲ ਇੰਨੀ ਸ਼ਕਤੀ ਨਹੀਂ ਹੈ। ਇਸਤਰੀ ਕੋਲ, ਮਾਇਆ ਕੋਲ ਇਹ ਸ਼ਕਤੀ ਹੈ। ਉਹ ਬੰਦੇ ਦੇ ਮਨ ਨੂੰ ਚੰਚਲ ਕਰ ਸਕਦੀ ਹੈ। ਸੋ ਇਹ ਬੇਗਮਾਂ ਮਨ ਨੂੰ ਬੇਚੈਨ ਕਰਨ ਵਾਸਤੇ ਹਾਵ ਭਾਵ ਕਰਦੀਆਂ ਨੇ। ਗੁਰੂ ਸਾਹਿਬ ਜੀ ਨੂੰ ਡੁਲਾਉਣ ਵਾਸਤੇ ਇਹ ਬੇਗਮਾਂ ਸਾਰੇ ਹਾਵ ਭਾਵ ਕਰਕੇ ਥੱਕ ਗਈਆਂ ਨੇ। ਪਰ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਜੀ ਦੀ ਨਿਗਾਹ ਵਿੱਚ ਕੋਈ ਵਿਕਾਰ ਨਹੀਂ ਆਇਆ। ਪਹਿਲੇ ਜਿਵੇਂ ਗੁਰੂ ਮਹਾਰਾਜ ਸ਼ਾਂਤ ਚਿੱਤ ਪਰਮੇਸ਼ਰ ਦੇ ਧਿਆਨ ਵਿੱਚ ਬੈਠੇ ਸਨ, ਗੁਰੂ ਮਹਾਰਾਜ ਹਜੇ ਵੀ ਉਵੇਂ ਬੈਠੇ ਹਨ। ਪਰ ਬੇਗਮਾਂ ਆਪਣੇ ਹਾਵ ਭਾਵ ਕਰਕੇ ਥੱਕ ਗਈਆਂ ਹਨ, ਹਾਰ ਗਈਆਂ ਹਨ। ਮਹਾਰਾਜ ਵੱਲ ਇਹ ਨੈਣ ਤਿੱਖੇ ਕਰਕੇ ਕਟਾਕਸ਼ ਕਰਦੀਆਂ ਨੇ। ਆਪਣੀ ਜਵਾਨੀ ਦਿਖਾ ਦਿਖਾ ਕੇ, ਆਪਣੇ ਹਾਵ ਭਾਵ ਕਰ ਕਰਕੇ ਇਹ ਥੱਕ ਗਈਆਂ ਨੇ। ਪਰ ਤਦ ਵੀ ਸੱਚੇ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਮਨ ਵਿੱਚ ਇੱਕ ਵਿਕਾਰ ਦਾ ਫੁਰਨਾ ਵੀ ਨਹੀਂ ਆਇਆ। ਅਸਲ ਵਿੱਚ ਸਾਧ ਸੰਗਤ ਜੀ, ਗੁਰੂ ਮਹਾਰਾਜ ਜੀ ਦੇ ਮਨ ਵਿੱਚ ਇਹ ਵਿਕਾਰ ਦਾ ਫੁਰਨਾ ਆ ਹੀ ਨਹੀਂ ਸਕਦਾ। ਇਹ ਤਾਂ ਖਿਆਲ ਬੇਗਮਾਂ ਦਾ ਸੀ ਕਿ ਅਸੀਂ ਗੁਰੂ ਮਹਾਰਾਜ ਜੀ ਨੂੰ ਡੁਲਾਣਾ ਹੈ। ਸਾਧ ਸੰਗਤ ਜੀ, ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਜੀ ਤਾਂ ਖੁਦ ਖੁਦਾ ਪਰਮੇਸ਼ਰ ਹਨ। ਉਹਨਾਂ ਦੇ ਮਨ ਵਿੱਚ ਇਹ ਫੁਰਨਾ ਕਿਵੇਂ ਆ ਜਾਏਗਾ? ਸੋ ਇਹ ਬੇਗਮਾਂ ਆਪਣੇ ਕੰਮ ਵਿੱਚ ਫੇਲ ਹੋ ਗਈਆਂ। ਜੋ ਕੰਮ ਇਹ ਕਰਨ ਆਈਆਂ ਸੀ, ਉਹ ਕੰਮ ਇਹਨਾਂ ਤੋਂ ਹੋਇਆ ਨਹੀਂ। ਸੋ ਇਹ ਕੁਝ ਸਮਾਂ ਗੁਰੂ ਸਾਹਿਬ ਜੀ ਦੇ ਕੋਲ ਬੈਠੀਆਂ ਰਹੀਆਂ, ਆਪਣੇ ਮਨ ਦੀਆਂ ਗੱਲਾਂ ਵੀ ਕਰਦੇ ਰਹੀਆਂ ਤੇ ਗੁਰੂ ਮਹਾਰਾਜ ਜੀ ਦੇ ਬਚਨ ਵੀ ਸੁਣਦੀਆਂ ਰਹੀਆਂ। ਬੇਗਮਾਂ ਨੇ ਬਹੁਤ ਜ਼ੋਰ ਲਾਇਆ, ਪਰ ਉਹਨਾਂ ਨੂੰ ਅਹਿਸਾਸ ਹੋ ਗਿਆ। ਇਹ ਨੂਰ ਜਹਾਨ ਬੇਗਮ ਤੇ ਉਹਦੀ ਨਾਲ ਦੀਆਂ ਬੇਗਮਾਂ ਸਿਆਣੀਆਂ ਸੀ। ਉਹ ਸਮਝ ਗਈਆਂ ਵੀ ਇਹ ਪੂਰਾ ਪੀਰ ਹੈ, ਇਸ ਪੀਰ ਦੇ ਉੱਪਰ ਸਾਡਾ ਕੋਈ ਅਸਰ ਨਹੀਂ ਹੋਇਆ। ਹੁਣ ਬੇਗਮਾਂ ਆਪਣੇ ਮਨ ਵਿੱਚ ਉੱਠਣ ਦੀ ਸੋਚਦੀ ਹੈ। ਜਿਹੜਾ ਅਸੀਂ ਮਨ ਦੇ ਵਿੱਚ ਇਰਾਦਾ ਲੈ ਕੇ ਆਈਆਂ ਸੀ ਕਿ ਗੁਰੂ ਮਹਾਰਾਜ ਜੀ ਦਾ ਮਨ ਅਸੀਂ ਚੰਚਲ ਕਰ ਦਿਆਂਗੇ, ਗੁਰੂ ਮਹਾਰਾਜ ਜੀ ਨੂੰ ਡੁਲਾ ਦਿਆਂਗੇ, ਉਹ ਕੰਮ ਤਾਂ ਪੂਰਾ ਨਹੀਂ ਹੋਇਆ। ਸੋ ਉਦੋਂ ਬੇਗਮਾਂ ਨੇ ਗੁਰੂ ਮਹਾਰਾਜ ਜੀ ਨੂੰ ਹੱਥ ਜੋੜ ਕੇ ਮੱਥਾ ਟੇਕਿਆ ਤੇ ਬੇਗਮਾਂ ਨੇ ਜਾਣ ਲਿਆ ਵੀ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਪੂਰੇ ਪੀਰ ਹਨ। ਇਹ ਕੋਈ ਵਿਖਾਵੇ ਦੇ ਪੀਰ ਜਾਂ ਪਖੰਡੀ ਨਹੀਂ ਹਨ। ਇਹ ਸੱਚੇ ਪੀਰ, ਪੂਰੇ ਪੀਰ ਹਨ। ਇਹ ਬੇਗਮਾਂ ਹੁਣ ਗੁਰੂ ਸਾਹਿਬ ਜੀ ਦਾ ਜਸ ਕਰਦੇ ਕਰਦੇ ਵਾਪਿਸ ਜਾਣ ਨੂੰ ਤਿਆਰੀਆਂ ਕਰਦੀਆਂ ਨੇ ਤੇ ਜਿੱਥੇ ਬਾਦਸ਼ਾਹ ਦੇ ਤੰਬੂ ਲੱਗੇ ਸਨ, ਉੱਥੇ ਜਾ ਕੇ ਇਹਨਾਂ ਨੇ ਉਤਾਰਾ ਕੀਤਾ।
ਜਦੋਂ ਜਹਾਂਗੀਰ ਬਾਦਸ਼ਾਹ ਸ਼ਾਮ ਨੂੰ ਆਪਣੀ ਬੇਗਮਾਂ ਦੇ ਕੋਲ ਆਇਆ, ਬਾਦਸ਼ਾਹ ਆਪਣੀ ਬੇਗਮਾਂ ਦੇ ਕੋਲ ਬਹਿ ਗਿਆ ਤੇ ਜਿਹੜੀ ਗੱਲ ਆਪਣੀ ਬੇਗਮਾਂ ਨੂੰ ਪੁੱਛਣਾ ਚਾਹੁੰਦਾ ਸੀ, ਉਹ ਗੱਲ ਆਪਣੀ ਬੇਗਮਾਂ ਨੂੰ ਉਹ ਪੁੱਛ ਬੈਠਾ। ਉਹ ਕਹਿੰਦਾ ਵੀ ਤੁਸੀਂ ਅੱਜ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਕੋਲ ਗਈਆਂ ਸੀ, ਦੱਸੋ ਉਹਨਾਂ ਦਾ ਸੁਭਾਅ ਕਿਹੋ ਜਿਹਾ ਹੈ? ਉਹ ਪੀਰ ਕਿੰਨਾ ਕੁ ਧੀਰਜ ਵਾਲਾ ਹੈ, ਕਿੰਨਾ ਕੁ ਗੰਭੀਰ ਹੈ? ਗੁਰੂ ਦੇ ਇਸ਼ਾਰੇ ਕਿਹੋ ਜਿਹੇ ਸੀ? ਗੁਰੂ ਦੀ ਬੋਲੀ ਕਿਹੋ ਜਿਹੀ ਸੀ? ਤੁਸੀਂ ਗੁਰੂ ਦੇ ਕੋਲ ਜਾ ਕੇ ਆਈਆਂ ਹੋ, ਤੁਹਾਨੂੰ ਗੁਰੂ ਦਾ ਹਾਵ ਭਾਵ, ਗੁਰੂ ਦੀ ਉੱਠਣੀ ਬਹਿਣੀ ਕਿਵੇਂ ਦੀ ਲੱਗੀ? ਕੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਮਨ ਵਿੱਚ ਕੋਈ ਵਿਕਾਰ ਆਇਆ? ਕੀ ਉਹਨਾਂ ਦੇ ਮਨ ਵਿੱਚ ਕੋਈ ਤੁਹਾਡੇ ਪ੍ਰਤੀ ਫੁਰਨਾ ਬਣਿਆ? ਬੇਗਮਾਂ ਕਹਿੰਦੀ, ਬਾਦਸ਼ਾਹ ਸਲਾਮਤ, ਅਸੀਂ ਬਹੁਤ ਪੀਰ ਦੇਖੇ ਨੇ, ਪਰ ਗੁਰੂ ਹਰਗੋਬਿੰਦ ਸਾਹਿਬ ਜੀ ਵਰਗਾ ਪੀਰ ਨਹੀਂ ਵੇਖਿਆ। ਅਸੀਂ ਕੋਈ ਕਸਰ ਨਹੀਂ ਛੱਡੀ। ਅਸੀਂ ਅੱਖਾਂ ਦੇ ਇਸ਼ਾਰੇ ਵੀ ਕੀਤੇ, ਹੱਸ-ਹੱਸ ਕੇ ਗੱਲਾਂ ਵੀ ਕੀਤੀਆਂ, ਅਨੇਕਾਂ ਤਰ੍ਹਾਂ ਦੇ ਹਾਵ ਭਾਵ ਵੀ ਕੀਤੇ। ਅਸੀਂ ਕੋਈ ਸੰਗ ਨਹੀਂ ਕੀਤਾ। ਅਸੀਂ ਤਾਂ ਗੁਰੂ ਜੀ ਨੂੰ ਸਿੱਧਾ ਹੀ ਪੁੱਛ ਲਿਆ ਕਿ ਤੁਹਾਡਾ ਪਤਨੀ ਤੋਂ ਬਿਨਾਂ ਕਿਵੇਂ ਦਿਲ ਲੱਗਦਾ ਹੈ? ਤੁਸੀਂ ਆਪਣੇ ਪਤਨੀ ਤੋਂ ਬਿਨਾਂ ਕਿਵੇਂ ਰਹੀ ਜਾਂਦੇ ਹੋ? ਤੇ ਉਸ ਤੋਂ ਬਾਅਦ ਅਸੀਂ ਫੇਰ ਹਾਵ ਭਾਵ ਕਰਕੇ ਦਿਖਾਏ। ਅਸੀਂ ਤਾਂ ਜੋਗੀਆਂ ਦੇ ਮਨਾਂ ਵਿੱਚ ਵਿਕਾਰ ਪੈਦਾ ਕਰ ਦਈਏ, ਸਭ ਕੁਝ ਕਰ ਸਕਦੀਆਂ ਸੀ, ਪਰ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਜੀ ਦੇ ਮਨ ਵਿੱਚ ਅਸੀਂ ਵਿਕਾਰ ਨਹੀਂ ਪੈਦਾ ਕਰ ਸਕੇ। ਬਾਦਸ਼ਾਹ ਸਲਾਮਤ, ਅਸੀਂ ਤੂਫਾਨ ਵਰਗੀਆਂ ਸੀ। ਤੂਫਾਨ ਅੱਗੇ ਛੋਟੀ-ਮੋਟੀ ਚੀਜ਼ ਨਹੀਂ ਖੜਦੀ, ਪਰ ਪਹਾੜ ਖੜ ਜਾਂਦੇ ਨੇ। ਉਹਨਾਂ ਤੇ ਤੂਫਾਨ ਦਾ ਕੋਈ ਅਸਰ ਨਹੀਂ ਹੁੰਦਾ। ਤੇ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਤਾਂ ਖੁਦ ਸੁਮੇਰ ਪਰਬਤ ਵਰਗੇ ਨੇ, ਉਹਨਾਂ ਨੂੰ ਕੀ ਹੋਣਾ ਸੀ ਤੂਫਾਨ ਨਾਲ? ਅਸੀਂ ਤਾਂ ਵੱਡੇ ਵੱਡੇ ਜੋਗੀਆਂ ਨੂੰ ਹਿਲਾ ਦਈਏ, ਵੱਡੇ ਵੱਡੇ ਰਿਸ਼ੀ ਮੁਨੀ ਸਾਧੂ ਸੰਤਾਂ ਨੂੰ ਹਿਲਾ ਦਈਏ, ਪਰ ਹਰਗੋਬਿੰਦ ਸੱਚੇ ਪਾਤਸ਼ਾਹ ਜੀ ਆਪਣੇ ਥਾਂ ਤੋਂ ਡੋਲੇ ਨਹੀਂ। ਜਿਵੇਂ ਉਹ ਪਹਿਲਾਂ ਸ਼ਾਂਤ ਚਿੱਤ ਹੋ ਕੇ ਪਰਮੇਸ਼ਰ ਦਾ ਨਾਮ ਜਪ ਰਹੇ ਸੀ, ਹੁਣ ਵੀ ਉਹ ਉਵੇਂ ਹੀ ਸ਼ਾਂਤ ਚਿੱਤ ਹੋ ਕੇ ਪਰਮੇਸ਼ਰ ਦਾ ਨਾਮ ਜਪ ਰਹੇ ਨੇ। ਬਲਕਿ ਉਹਨਾਂ ਨੇ ਸਾਨੂੰ ਬਹੁਤ ਪ੍ਰੇਮ ਨਾਲ, ਸਤਿਕਾਰ ਨਾਲ ਇਹ ਉਪਦੇਸ਼ ਦਿੱਤਾ ਕਿ ਤੁਸੀਂ ਆਪਣੇ ਪਤੀ ਦਾ ਧਿਆਨ ਕਰੋ ਤੇ ਉਹਨਾਂ ਦੀ ਸੇਵਾ ਕਰੋ। ਦੂਸਰਾ ਉਪਦੇਸ਼ ਉਹਨਾਂ ਨੇ ਸਾਨੂੰ ਇਹ ਦਿੱਤਾ ਕਿ ਅੱਲਾ ਦਾ ਨਾਮ ਜਪਿਆ ਕਰੋ, ਪਤੀ ਵਿੱਚ ਪ੍ਰੇਮ ਰੱਖੋ ਤੇ ਖੁਦਾ ਦਾ ਨਾਮ ਜਪਿਆ ਕਰੋ। ਗੁਰੂ ਜੀ ਦੇ ਬਚਨ ਸੁਣ ਕੇ ਸਾਡਾ ਮਨ ਬਦਲ ਗਿਆ। ਅਸੀਂ ਉਹਨਾਂ ਦਾ ਮਨ ਤਾਂ ਨਹੀਂ ਬਦਲ ਸਕੀਆਂ, ਪਰ ਸਾਡਾ ਮਨ ਜ਼ਰੂਰ ਬਦਲ ਗਿਆ। ਬਲਕਿ ਸਾਡਾ ਤਾਂ ਮਨ ਇਹਨਾਂ ਵਾਸ਼ਨਾਵਾਂ ਤੋਂ ਨਫ਼ਰਤ ਕਰਨ ਲੱਗ ਪਿਆ। ਹੁਣ ਸਾਡੇ ਮਨਾਂ ਵਿੱਚ ਵੀ ਬੈਰਾਗ ਆ ਗਿਆ। ਸਾਨੂੰ ਤਾਂ ਹੁਣ ਐਵੇਂ ਲੱਗਣ ਲੱਗ ਗਿਆ ਵੀ ਕੀ ਬੰਦੇ ਦੀ ਜ਼ਿੰਦਗੀ ਸਿਰਫ ਇਹੀ ਕੰਮਾਂ ਵਾਸਤੇ ਹੈ? ਸਾਰੀ ਜ਼ਿੰਦਗੀ ਇਨਸਾਨ ਨੇ ਆਹੀ ਕੰਮ ਕਰਨੇ ਨੇ? ਸਾਨੂੰ ਹੁਣ ਵਿਸ਼ੇ ਵਿਕਾਰ ਬੁਰੇ ਲੱਗਦੇ ਨੇ ਤੇ ਸਾਡਾ ਹੁਣ ਅੱਲਾ ਦੀ ਬੰਦਗੀ ਵਿੱਚ ਮਨ ਲੱਗ ਗਿਆ ਹੈ।
ਗੁਰੂ ਹਰਗੋਬਿੰਦ ਸਾਹਿਬ ਜੀ ਨੇ ਇਹ ਜਵਾਨੀ, ਬਲ, ਚਤੁਰਾਈ, ਸਾਰੇ ਸ਼ੁਭ ਗੁਣ ਪਾ ਕੇ ਵੀ ਆਪਣੇ ਮਨ ਨੂੰ ਵਸ ਵਿੱਚ ਕੀਤਾ ਹੋਇਆ ਹੈ। ਸਾਧ ਸੰਗਤ ਜੀ, ਕਹਿੰਦੇ ਨੇ, ਇੱਕ ਤਾਂ ਹੋਵੇ ਗੱਭਰੂ, ਜਵਾਨੀ ਦੀ ਉਮਰ ਹੋਵੇ, ਦੂਜਾ ਕੋਈ ਉਸਨੇ ਨਸ਼ਾ ਕੀਤਾ ਹੋਵੇ, ਤੀਜਾ ਫਿਰ ਘਰ ਦੇ ਵਿੱਚ ਕਿਸੇ ਤਰੀਕੇ ਦੀ ਕਮੀ ਨਾ ਹੋਵੇ, ਤਾਂ ਇਹੋ ਜਿਹਾ ਬੰਦਾ ਪਾਪ ਜ਼ਰੂਰ ਕਰੇਗਾ। ਇਹੋ ਜਿਹਾ ਬੰਦਾ ਪਾਪ ਤੋਂ ਬਚ ਨਹੀਂ ਸਕਦਾ। ਰੱਬ ਬਚਾ ਲੇ ਤਾਂ ਬਚਾ ਲੇ, ਐਵੇਂ ਉਹ ਬਚ ਨਹੀਂ ਸਕਦਾ। ਪਰ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਜਵਾਨ ਵੀ ਬਹੁਤ ਨੇ, ਧਨ ਵੀ ਬਹੁਤ ਹੈ, ਬਲ ਵੀ ਬਹੁਤ ਹੈ, ਹਰ ਪ੍ਰਕਾਰ ਨਾਲ ਪੂਰੇ ਨੇ, ਪਰ ਉਹ ਤਦ ਵੀ ਸ਼ਾਂਤ ਚਿੱਤ ਨੇ, ਪਰਮੇਸ਼ਰ ਵਿੱਚ ਧਿਆਨ ਲਾ ਕੇ ਬੈਠੇ ਨੇ। ਉਹਨਾਂ ਦੇ ਮਨ ਵਿੱਚ ਅਸੀਂ ਕੋਈ ਵੀ ਫੁਰਨਾ ਪੈਦਾ ਨਹੀਂ ਕਰ ਸਕੀਆਂ। ਉਹਨਾਂ ਦਾ ਮਨ ਕਿਸੇ ਵੀ ਰਸ ਵੱਲ ਨਹੀਂ ਦੌੜਦਾ। ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਸਾਰੀ ਦੁਨੀਆ ਦੇ ਪੀਰ ਹਨ ਤੇ ਉਹ ਪੂਜਣਯੋਗ ਹਨ। ਉਹਨਾਂ ਨੇ ਬਹੁਤ ਸੋਹਣਾ ਸਰੀਰ ਪਾ ਕੇ ਵੀ ਆਪਣਾ ਧਰਮ ਬਚਾਇਆ ਹੋਇਆ ਹੈ। ਹੇ ਬਾਦਸ਼ਾਹ, ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਨੇ ਤਾਂ ਸਾਨੂੰ ਸਾਰੇ ਮਾੜੇ ਕੰਮਾਂ ਤੋਂ ਰੋਕਿਆ ਹੈ। ਉਹਨਾਂ ਨੇ ਕਿਹਾ ਵੀ ਤੁਸੀਂ ਆਪਣੇ ਬਾਦਸ਼ਾਹ ਜਹਾਂਗੀਰ ਵੱਲ ਧਿਆਨ ਰੱਖੋ, ਉਹਦੇ ਵਿੱਚ ਹੀ ਪ੍ਰੇਮ ਰੱਖੋ ਤੇ ਉਹਦੇ ਨਾਲ ਹੀ ਪਿਆਰ ਕਰੋ ਤੇ ਅੱਲਾ ਦੀ ਬੰਦਗੀ ਕਰੋ। ਹੇ ਬਾਦਸ਼ਾਹ ਸਲਾਮਤ, ਗੁਰੂ ਹਰਗੋਬਿੰਦ ਸਾਹਿਬ ਜੀ ਪੂਰੇ ਹਨ, ਪੂਰੇ ਪੀਰ ਹਨ, ਤੁਸੀਂ ਉਹਨਾਂ ਦਾ ਸਤਿਕਾਰ ਕਰਿਆ ਕਰੋ। ਬਾਦਸ਼ਾਹ ਸਲਾਮਤ, ਐਵੇਂ ਕਰਨ ਦੇ ਨਾਲ ਤੁਹਾਡਾ ਦੋਹਾਂ ਜਹਾਨਾਂ ਦੇ ਵਿੱਚ ਭਲਾ ਹੋਏਗਾ। ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਸਾਰਿਆਂ ਦੀ ਦਿਲਾਂ ਦੀ ਜਾਣਨ ਵਾਲੇ ਹਨ, ਐਵੇਂ ਹੀ ਤੁਹਾਡੇ ਵੀ ਦਿਲ ਦੀ ਜਾਣਨ ਵਾਲੇ ਨੇ। ਬਾਦਸ਼ਾਹ ਉਦੋਂ ਕਹਿਣ ਲੱਗਾ, ਮੈਂ ਜਾਣਦਾ ਹਾਂ ਕਿ ਇਹ ਗੱਦੀ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਦੀ ਹੈ। ਜਦੋਂ ਰਾਤ ਨੂੰ ਮੈਨੂੰ ਸ਼ੇਰ ਖਾਣ ਆਉਂਦੇ ਸੀ ਤੇ ਇਹਨਾਂ ਨੂੰ ਮੈਂ ਜਦੋਂ ਯਾਦ ਕਰਦਾ ਸੀ, ਇਹ ਮੇਰੀ ਸਹਾਇਤਾ ਕਰਦੇ ਸੀ। ਦੋ ਸ਼ੇਰ ਮੈਨੂੰ ਮਾਰਨ ਆਉਂਦੇ ਸੀ, ਇਹਨਾਂ ਨੇ ਉਦੋਂ ਉਹ ਸ਼ੇਰਾਂ ਨੂੰ ਹਟਾ ਦਿੱਤਾ। ਇੱਕ ਸਿਆਣੇ ਨੇ ਮੈਨੂੰ ਦੱਸਿਆ ਸੀ, ਤਾਂ ਕਰਕੇ ਮੈਂ ਇਹਨਾਂ ਨੂੰ ਗਵਾਲੀਅਰ ਦੇ ਕਿਲ੍ਹੇ ਵਿੱਚੋਂ ਵਾਪਸ ਬੁਲਾ ਲਿਆ। ਉਸ ਗਵਾਲੀਅਰ ਦੇ ਕਿਲ੍ਹੇ ਵਿੱਚ 52 ਰਾਜੇ ਸਨ, ਜਿਨ੍ਹਾਂ ਦੀ ਮੈਂ ਸਜ਼ਾ ਇਹ ਲਿਖੀ ਸੀ ਕਿ ਅੰਤ ਤੱਕ ਉਹ ਉੱਥੇ ਹੀ ਰਹਿਣਗੇ ਤੇ ਉੱਥੇ ਹੀ ਮਰਨਗੇ। ਪਰ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਗਵਾਲੀਅਰ ਦੇ ਕਿਲ੍ਹੇ ਵਿੱਚੋਂ ਉਹਨਾਂ 52 ਰਾਜਿਆਂ ਨੂੰ ਵੀ ਛਡਵਾ ਕੇ ਲੈ ਕੇ ਆਏ। ਉਹ ਮੇਰੇ ਦੁਸ਼ਮਣ ਸਨ, ਵੈਰੀ ਸਨ। ਉਹਨਾਂ ਰਾਜਿਆਂ ਨੂੰ ਮੈਂ ਛੱਡਣਾ ਨਹੀਂ ਸੀ, ਪਰ ਮੈਂ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਕਹੇ ਤੇ ਛੱਡ ਦਿੱਤਾ ਉਹਨਾਂ ਨੂੰ। ਚੰਦੂ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਜੀ ਦਾ ਦੁਸ਼ਮਣ ਸੀ। ਉਹਨੇ ਗੁਰੂ ਅਰਜਨ ਪਾਤਸ਼ਾਹ ਜੀ ਨੂੰ ਸ਼ਹੀਦ ਕੀਤਾ ਸੀ। ਮੈਂ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਖੁਸ਼ ਕਰਨ ਵਾਸਤੇ ਚੰਦੂ ਨੂੰ ਇਹਨਾਂ ਦੇ ਹਵਾਲੇ ਕਰ ਦਿੱਤਾ। ਜਿਹੜੀ ਗੱਲ ਨਹੀਂ ਹੋ ਸਕਦੀ, ਮੈਂ ਉਹ ਵੀ ਕੀਤਾ। ਉਹ ਵੀ ਸਭ ਕੁਝ ਗੁਰੂ ਸਾਹਿਬ ਜੀ ਦੇ ਆਦਰ ਲਈ। ਪਰ ਜਿਹੜਾ ਮੇਰੇ ਮਨ ਵਿੱਚ ਸੰਸਾ ਹੋਇਆ ਸੀ ਕਿ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਆਪਣੀ ਪਤਨੀ ਤੋਂ ਬਿਨਾਂ ਕਿਵੇਂ ਰਹਿ ਲੈਂਦੇ ਨੇ, ਉਹ ਸੰਸਾ ਵੀ ਤੁਸੀਂ ਪਰਖ ਕਰਕੇ ਦੂਰ ਕਰ ਦਿੱਤਾ। ਮੈਂ ਸਮਝ ਗਿਆ ਵੀ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਸੱਚੇ ਪੀਰ, ਪੂਰੇ ਪੀਰ ਹਨ, ਬ੍ਰਹਮ ਗਿਆਨੀ ਹਨ ਤੇ ਕੱਲ੍ਹ ਨੂੰ ਮਿਲ ਕੇ ਮੈਂ ਗੁਰੂ ਮਹਾਰਾਜ ਜੀ ਦੇ ਕੋਲੋਂ ਮਾਫ਼ੀ ਮੰਗਾਂਗਾ।